ਕਬੱਡੀ ਕੱਪ ਤੇ ਉਹ ਇਤਿਹਾਸ ਰਚੇ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ ਹੋਇਆ, ਪਰ ਦੂਸਰੇ ਪਾਸੇ ਔਰ ਰਸ਼ੀਦ ਵਾਲਾ, ਔਰ ਰਸ਼ੀਦ ਵਾਲਾ।
ਬੱਲੇ ਬੱਲੇ ਬੱਲੇ, ਉਧਰ ਸਾਡੇ ਵੀਰ ਕਹਿੰਦੇ ਨੇ ਫੂਲੇ ਸ਼ੁਸ਼ਕ ਦੇ ਤਿੰਨ ਜੱਫੇ 51 4100 ਦੇ ਹੋਣਗੇ। ਬਿੰਦਾ USA, Didar Australia, Billa Jakhepal ਔਰ ਸਾਡੇ ਵਾਸਤੇ ਵੀ ਬਹੁਤ ਸਾਰਾ ਮਾਣ ਇਹਨਾਂ ਭਰਾਵਾਂ ਨੇ ਭੇਜਿਆ, ਬਹੁਤ ਸਾਰਾ ਪਿਆਰ ਭੇਜਿਆ। ਬਿੱਲਾ ਸਾਡਾ ਵੀਰ ਬਿੰਦਾ USA, Didar Australia ਦੇ ਬਿੱਲਾ ਜਖੇਪਲ, ਇਹਨਾਂ ਵੱਲੋਂ ਫੂਲੇ ਦੇ ਤਿੰਨ ਜੱਫੇ 4100 ਦੇ ਹੋਣਗੇ। ਪਹਿਲੀ ਪੈ ਗਈ ਹੈ, ਆ ਸ਼ੁਸ਼ਕ ਵਾਲਾ ਹੈ, ਆ ਹੀਰੇ ਦੇ ਇਲਾਕੇ ਦਾ ਹੈ, ਪਰ ਨੰਬਰ ਕਹਿੰਦੇ ਸਿੰਘ ਸਰਦਾਰ ਇਸ ਸਮੇਂ ਜੋੜਦਾ ਹੋਇਆ। 5100 ਦੀ ਪਹਿਲੀ ਪੈ ਗਈ ਧਰਮਿਆ। ਬਬਲੀ ਰੰਧਾਵਾ, ਅਮਨ ਰਟੋਲ ਤੇ ਵਰਿੰਦਰ ਮੋਟੇ ਵੱਲੋਂ ਪਹਿਲੀ ਰੇਡ 5100 ਦੀ।
ਆਹ ਪਹਿਲੀ ਰੇਡ 5100 ਦੀ ਪੈ ਗਈ। ਲੈ ਵੀ ਜੱਸਿਆ, ਉਹ ਜਾ ਕੇ ਗੁਰਮੱਤੇ ਨੂੰ, ਜਾ ਕੇ ਧਿਆਨੇ ਨੂੰ, ਆ ਪੈਂਦੀ ਰੇਡ। ਇਸ ਵੇਲੇ ਗੱਲਾਂ ਕੀ ਹੋਣੀਆਂ ਨੇ? ਪਿੰਦਾ USA, Didar Australia, ਉਹਨਾਂ ਦੀ ਟੀਮ ਦਾ ਧਾਵੀ ਇਸ ਵੇਲੇ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ ਹੋਇਆ। ਆਹ ਦੀਪ, ਦੀਪ, ਦੀਪ ਤੇ ਪੁਆਇੰਟ ਦੀਪ ਨੇ ਜੋੜ ਦਿੱਤਾ ਹੈ। ਉਧਰੋਂ ਸਾਡੇ 4100 ਦੇ ਤਿੰਨ ਜੱਫੇ ਪਿੰਦਾ USA, Didar Australia.
ਆ ਬਹਿ ਜਾਓ ਜੀ ਸਾਰੇ ਭਰਾ, ਬਹਿ ਜਾਓ, ਬੜੀ ਮਿਹਰਬਾਨੀ।
ਜਖੇਪਲ ਤੇ ਉੱਥੇ ਸਾਡੇ ਦੜਬੇ ਵਾਲੇ ਜਿੰਨੇ ਵੀ ਜੱਫੇ ਲਾਉਣਗੇ, ਉੱਥੇ ਸਾਡੇ Babli Randhawa USA, Jaskaran USA, Gurvinder Longowal USA, Sema Longowal ਕਹਿੰਦੇ 3100 ਦੇਣਗੇ। ਪਰ ਇਧਰਲੇ ਪਾਸੇ ਪੈਂਦੀ ਕਬੱਡੀ।
ਓ ਕਾੜ ਵਾਲਾ ਤੇਜੀ ਜੋਗੀ ਜਿਹਦੇ ਦੀਆਂ ਕਿਆ ਬਾਤਾਂ ਸੀ, ਕਹਿਰ ਨਿਜ਼ਾਮਪੁਰ ਦਾ ਤੇਜੀ ਕਰਦਾ ਸੀ। ਇੱਕ ਸੀਮਤਾ ਗੁਰਦਾਸਪੁਰ ਦਾ ਜਿਹੜਾ ਹੱਥ ਲਾ ਕੇ ਤਿੱਤਰ ਵਾਂਗ ਉਡਾਰੀ ਭਰਦਾ ਸੀ। ਸ਼ੀਰਾ ਆ ਗਿਆ, ਚੱਕ ਲਈ ਸ਼ੇਰ ਵਾਲਾ ਦਮ ਭਾ ਰਿਹਾ। ਇਹ ਕੱਲ ਦੇ ਪਾਨਵਾਂ ਦੇ ਟੂਰਨਾਮੈਂਟ ਦਾ ਵੀ ਬੈਸਟ ਰੇਡਰ ਰਿਹਾ ਨੌਜਵਾਨ, ਇਹਨੇ ਕਾਰਾਂ ਵੀ ਜਿੱਤੀਆਂ ਨੇ। ਇਹ ਵੱਡਾ ਧਾਵੀ ਹੈ ਸਾਡੀ ਖੇਡ ਕਬੱਡੀ ਦਾ। ਉਧਰਲੇ ਪਾਸੇ ਬਬਲੀ ਰੰਧਾਵਾ, ਅਮਨ ਰਟੋਲ, ਵਰਿੰਦਰ ਮੋਟੇ ਹੋਰਾਂ ਨੇ ਐਲਾਨ ਕੀਤਾ ਹੋਇਆ ਹੈ ਵੀ ਤਿੰਨ ਤਿੰਨ ਰੇਡਾਂ ਗੌਰਵਾ ਗਿਣਦਾ ਜਾਈ, 51 51 100 ਦੀਆਂ ਨੇ। ਉਧਰ ਸਾਡਾ ਬਿੰਦਾ USA, Didar Australia, ਬਿੱਲੇ ਜਖੇਪਲ ਨੇ ਫੂਲੇ ਸ਼ੁਸ਼ਕ ਦੇ ਤਿੰਨ ਜੱਫਿਆਂ ਤੇ 4100 ਲਾਇਆ ਹੈ। ਧਰਮਾ ਜੀ, ਕਰੋ ਗੱਲ।
ਲਓ ਸਾਹਮਣੇ ਸੁਖਵਿੰਦਰ ਸਿੰਘ ਜੀ ਸਰਪੰਚ ਸਾਹਿਬ, ਵੱਡੇ ਮਾਣ ਪੰਜਾਬੀ ਬੋਲੀ ਦੇ। ਤੇ ਇਧਰਲੇ ਪਾਸੇ ਕਹਿੰਦੇ ਖੁਸ਼ੀ ਦੀ ਕਬੱਡੀ ਪੈ ਰਹੀ ਹੈ ਤੇ ਦੂਸਰੇ ਪਾਸੇ ਚਾਰ, ਉਹ ਚਾਰੋਂ ਦੇ ਚਾਰੋਂ ਚੋਟੀ ਦੇ ਨੇ। ਪਰ ਇਧਰਲੇ ਪਾਸੇ ਫੂਲਾ ਕੋਸ਼ਿਸ਼ ਕਰਦਾ ਹੈ, ਪੁਆਇੰਟ ਧਾਵੀ ਦੇ ਲਈ ਜੁੜਦਾ ਹੋਇਆ। ਓਏ ਦੀਪ ਦਬੁਰਜੀ ਵਾਲਾ ਆ ਗਿਆ, ਉਹ ਦੀਪ ਦਬੁਰਜੀ ਵਾਲਾ। ਉਧਰੋਂ ਰਣਜੀਤ ਸਿੰਘ ਜੀ ਕੂਕਾ ਕਲੱਬ ਦੇ ਚੇਅਰਮੈਨ, ਮੀਤ ਪ੍ਰਧਾਨ ਨਗਰ ਕੌਂਸਲ ਲੌਂਗੋਵਾਲ ਲਾਡੀ ਬਾਬਾ ਜੀ। ਪਰ ਉਧਰਲੇ ਪਾਸੇ
5100।
ਅਮਨ ਰਟੋਲ ਜੀ ਨੋਟ ਕਰ ਲਓ। ਵਰਿੰਦਰ ਮੋਟਾ ਜੀ, ਬਬਲੀ ਰੰਧਾਵਾ ਜੀ, 5100 ਦਾ ਜਫਾ ਮੇਰੇ ਖਿਆਲ 'ਚ ਲੱਗ ਗਿਆ। ਗੌਰਵ ਚੀਮਾ ਜੀ 5100 ਦਾ ਲਾ ਕੇ ਇਧਰਲੇ ਪਾਸੇ ਅਮਨ ਰਟੋਲ ਹੋਰੀ ਬੈਠੇ ਨੇ। ਉਧਰ ਸਾਡਾ ਭਰਾ ਹੈ ਦਿੜਬੇ ਵਾਲੇ, ਜਿੰਨੇ ਜਫੇ ਲਾਉਣਗੇ 1100 ਦੇ ਮਾਨ ਸਨਮਾਨ ਹੋਣਗੇ। ਬੱਲੀ ਰੰਧਾਵਾ, ਬਬਲੀ ਰੰਧਾਵਾ ਅਮਰੀਕਾ, ਕੂਕਾ ਐਮਸੀ, ਇਹਨਾਂ ਭਰਾਵਾਂ ਵੱਲੋਂ ਐਲਾਨ ਹੋ ਗਿਆ ਵੀ ਦਿੜਬੇ ਵਾਲੇ ਜਿੰਨੇ ਜਫੇ ਲਾਉਣਗੇ 1100 ਦਾ ਹਰ ਜਫਾ ਹੋਵੇਗਾ। ਸਾਡੇ ਬਬਲੀ ਰੰਧਾਵਾ ਅਮਰੀਕਾ ਤੇ ਬੱਲੀ ਰੰਧਾਵਾ ਅਮਰੀਕਾ ਵਾਲੇ ਭਰਾ ਸਾਡੇ ਮਾਣ ਕਰਦੇ ਨੇ। ਆਹ ਕੈਂਡ ਵਾਲੇ ਨੇ ਖਿਲਾਰੇ ਪਾ ਦਿੱਤੇ ਨੇ, ਕੈਂਡ ਵਾਲੇ ਨੇ
ਆਓ ਖਿਲਾਰੇ ਪਾ ਦਿੱਤੇ ਨੇ, ਕੈਂਡ ਵਾਲੇ ਨੇ ਖਿਲਾਰੇ ਪਾ ਦਿੱਤੇ ਨੇ। ਅੱਜ ਲੌਂਗੋਵਾਲ ਦੀ ਧਰਤੀ ਹੈ, ਆਓ ਕਬੱਡੀ ਦਾ ਵੱਡਾ ਮੇਲਾ ਖੇਡਿਆ ਜਾ ਰਿਹਾ ਹੈ। ਰਣਜੀਤ ਸਿੰਘ ਜੀ ਕੂਕਾ ਕਲੱਬ ਦੇ ਚੇਅਰਮੈਨ ਨੇ, ਮੀਤ ਪ੍ਰਧਾਨ ਨੇ ਨਗਰ ਕੌਂਸਲ ਲੌਂਗੋਵਾਲ ਦੇ, ਲਾਡੀ ਬਾਬਾ ਜੀ, ਸੁਖਦੀਪ ਗਿੱਲ ਜੀ, ਸੋਨਾ ਜੈਨ, ਜਸਵਿੰਦਰ ਦੁਲਟ ਤੇ ਸਾਡੇ ਜੱਪੂ ਬਲਿੰਗ ਭੀਮ ਬਾਬਾ ਸਰਪੰਚ। ਪਰ ਆ ਕਹਿੰਦੇ ਜੱਸਾ ਹੋ ਦਿੜਬੇ ਵਾਲਾ ਔਰ ਰਣੀਏ ਦੇ ਪਿੰਡ ਦਾ, ਗੱਲਾਂ ਕਹਿੰਦੇ ਗੁਰਮੇਲ ਪ੍ਰਧਾਨ ਦੀਆਂ ਹੋਈਆਂ, ਚਮਕੌਰ ਯੂਕੇ ਦੇ ਵਿੱਚ ਰਹਿੰਦੇ ਤੇ ਗੱਲਾਂ ਲੁੱਤਰਦੀਆਂ ਇਹਨਾਂ ਖੇਡ ਮੈਦਾਨਾਂ ਦੇ ਵਿੱਚ।
ਦਿੜਬੇ ਵਾਲਾ ਜੱਸਾ, ਉਧਰ ਫੂਲਾ ਸ਼ੁਸ਼ਕ ਦੇ ਦੋ ਜਫੇ 1100 ਦੇ। ਸਾਡੇ ਲੋਚੀ ਜੀ ਲੌਂਗੋਵਾਲ, ਟੂਸਾ ਲੋਚੀ, ਤੇਜੀ ਲੌਂਗੋਵਾਲ ਤੇ ਮਨੂ ਬਠੂਆ, ਇਹਨਾਂ ਭਰਾਵਾਂ ਵੱਲੋਂ ਹੋਣਗੇ। ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਦਿੜਬੇ ਫੂਲੇ ਸ਼ੁਸ਼ਕ ਦੇ ਜੱਫਿਆਂ ਤੇ ਵੀ ਮਾਇਆ ਦੇ ਗੱਫੇ ਲੱਗੇ ਹੋਏ ਨੇ। ਆਹ ਕੜਿਆਣੇ ਵਾਲਾ ਹੈ, ਲੁਧਿਆਣੇ ਵਾਲਾ ਵਿਜੇ ਕੜਿਆਣੇ ਦਾ ਪੇਂਡੂ, ਕਬੱਡੀ ਪਾ ਕੇ ਸਿੰਘ ਸਰਦਾਰ ਧਰਮਾ ਜੀ। ਸਿੱਖ ਕੌਮ ਦੀਆਂ ਗੱਲਾਂ ਹੁੰਦੀਆਂ ਨੇ ਕਿ ਪੰਥ ਤੇਰੇ ਦੀਆਂ ਗੂੰਜਾਂ
ਜੁਗ ਜੁਗ ਪੈਂਦੀਆਂ ਰਹਿਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਜੁਗ ਜੁਗ ਪੈਂਦੀਆਂ ਰਹਿਣਗੀਆਂ, ਕਿਉਂਕਿ ਪੰਥ ਐਵੇਂ ਨਹੀਂ ਬਣਿਆ, ਗੁਰੂ ਸਾਹਿਬ ਨੇ ਪਰਿਵਾਰ ਵਾਰਿਆ। ਪਰ ਇਧਰਲੇ ਪਾਸੇ ਧਿਆਨਾ ਤੇ ਦੂਸਰੇ ਪਾਸੇ ਆਓ ਦੀਦਾਰ ਜਖੇਪਲ ਦੀ ਟੀਮ ਦਾ, ਪਿੰਦੇ USA ਦੀ ਟੀਮ ਦਾ, ਆਓ ਬੂਟੇ ਹੋਰਾਂ ਦੀ ਟੀਮ ਦਾ
ਐਕਸ਼ਨ ਬੋਏ
ਬੁਰਜੀ ਵਾਲਾ ਅੰਕ ਦਾ ਵਾਧਾ ਕਰ ਗਿਆ। ਸੁਰਿੰਦਰ ਜਖੇਪਲ, ਰਾਜ ਜਖੇਪਲ ਵੱਡੇ ਨਾਮ ਰਹੇ ਨੇ। ਗੱਲਾਂ ਸੂਪੀ ਦੀਆਂ ਹੋਈਆਂ, ਜੰਟੇ ਦੀਆਂ ਹੋਈਆਂ, ਬੰਤੇ ਦੀ ਹੋਈਆਂ। ਜਖੇਪਲ ਪਿੰਡ ਦਾ ਨਾਮ ਕਹਿੰਦੇ ਸੁਨਹਿਰੀ ਅੱਖਰਾਂ ਤੋਂ ਹੈ।
ਦੇ ਸਫਿਆਂ ਦੇ ਉੱਤੇ ਜਖੇਪਲ ਦਾ ਨਾਂ ਐਕਸ਼ਨ ਬੁਆਏ ਖੇਡ ਰਿਹਾ ਹੈ। ਦਬੁਰਜੀ ਵਾਲਾ ਦੀਪ ਐਕਸ਼ਨ ਬੁਆਏ ਹੈ, ਕੜਿਆਣੇ ਵਾਲਾ ਖੁਸ਼ੀ ਕਬੱਡੀ ਪਾ ਰਿਹਾ ਹੈ। ਸ਼ੂਸ਼ਕ ਵਾਲਿਆ ਤੇਰੇ ਜੱਫਿਆਂ ਤੇ ਵੀ ਦੀਦਾਰ ਹੋਰਾਂ ਨੇ, ਪਿੰਦੇ ਹੋਰਾਂ ਨੇ 41 4100 ਲਾਇਆ ਹੈ ਨੌਜਵਾਨਾ। ਕਹਿੰਦੇ ਤਿੰਨ ਜੱਫਿਆਂ ਤੇ 4100 ਹੈ। ਆ ਜੀਰੇ ਦੇ ਲਾਗੇ ਆਇਆ ਹੈ। ਇਹ ਸਰਦਾਰ ਭਗਤ ਸਿੰਘ ਦੀ ਧਰਤੀ ਫਿਰੋਜ਼ਪੁਰ ਤੋਂ ਆਇਆ ਹੈ ਕਿ ਰਾਜਗੁਰੂ ਸੁਖਦੇਵ ਸਰਾਭੇ ਉਦਮ ਦਾ ਕੀ ਕਹਿਣਾ, ਭਗਤ ਸਿੰਘ ਨੇ ਸਦਾ ਹੀ ਕਹਿੰਦੇ 23 ਸਾਲ ਦੇ ਰਹਿਣਾ, ਲੋਕੀ ਨਾਮ ਸ਼ਹੀਦਾਂ ਦਾ ਸੁੱਚੇ ਮੂੰਹ ਲੈਂਦੇ ਐ।
ਮਰ ਜਾਂਦੇ ਜੋ ਕੌਮ ਲਈ ਉਹ ਸਦਾ ਜਿਉਂਦੇ ਰਹਿੰਦੇ ਐ, ਮਰ ਜਾਂਦੇ ਜੋ ਕੌਮ ਲਈ ਉਹ ਸਦਾ ਜਿਉਂਦੇ ਰਹਿੰਦੇ ਐ, ਉਹ ਅਮਰ ਰਹਿੰਦੇ ਐ, ਉਹ ਹਮੇਸ਼ਾ ਵਾਸਤੇ ਦੁਨੀਆ ਮਾਣ ਕਰਦੀ ਐ। ਪਰ ਕਿਸੇ ਵਾਸਤੇ ਕਰਨਾ ਔਖਾ ਹੈ, ਕਿਸੇ ਵਾਸਤੇ ਮਰਨਾ ਔਖਾ ਹੈ, ਕਿਸੇ ਵਾਸਤੇ ਸੂਲੀ ਉੱਤੇ ਚੜਨਾ ਔਖਾ ਹੈ। ਉਧਰਲੇ ਪਾਸੇ ਕਹਿੰਦੇ ਸ਼ੀਰਾ ਚੱਕਾਂ ਵਾਲਾ ਜਖੇਪਲ ਦੀ ਟੀਮ ਦੇ ਲਈ ਅੰਕ ਦਾ ਵਾਧਾ ਕਰ ਗਿਆ। ਜਖੇਪਲ ਵਾਲਿਓ, ਉਧਰੋਂ ਪਿੰਦਾ USA, ਦੀਦਾਰ ਆਸਟ੍ਰੇਲੀਆ ਔਰ ਬਿੱਲਾ ਜਖੇਪਲ ਤੇ ਹਰਦੀਪ ਜਖੇਪਲ ਕਹਿੰਦੇ ਤੁਹਾਡਾ ਹਰੇਕ ਜੱਫਾ ਓਏ 1500 ਦਾ ਹੋਵੇਗਾ। ਇੱਕ ਪਾਸੇ ਕਾਲਾ ਖੜਾ, ਕਹਿੰਦੇ ਸੁਰਿੰਦਰ ਜਖੇਪਲ ਦੀ ਬਦੌਲਤ ਆਸਟ੍ਰੇਲੀਆ ਦੇ ਵਿੱਚ ਖੇਡਿਆ, ਦੂਸਰੇ ਪਾਸੇ ਫੂਲਾ। ਆਹ ਤਿੰਨ ਖਿਡਾਰੀ ਚੋਟੀ ਦੇ ਨੇ, ਗੱਲ ਬਣਦੀ ਕੀ?
ਬੱਲੇ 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 ਤੇਜੀ ਕੈਂਡ ਵਾਲਾ। ਉਧਰ ਸਾਡੇ ਬਬਲੀ USA, ਵੱਲੀ ਰੰਧਾਵਾ, ਕੂਕਾ MC ਜੀ, ਉਹਨਾਂ ਵੱਲੋਂ ਦਿੜਬੇ ਵਾਲਾਂ ਦੇ ਕਹਿੰਦੇ ਜੱਫਿਆਂ ਦੇ ਉੱਤੇ 11-1100 ਦੇ ਮਾਨ ਸਨਮਾਨ ਦਿੱਤੇ ਜਾ ਰਹੇ ਨੇ ਦਿੜਬੇ ਵਾਲੇ ਜਾਫੀਆਂ ਦੇ ਲਈ। ਰਸ਼ੀਨ ਵਾਲਾ ਸਫੀ ਹੈ, ਗੁਰਮੱਤਾ ਹੈ, ਜੱਸਾ ਦਿੜਬੇ ਵਾਲਾ ਹੈ, ਧਿਆਨਾ ਦਿੜਬੇ ਵਾਲਾ ਹੈ, ਦਿੜਬੇ ਵਾਲੇ ਸੱਤੀ ਦੀ ਟੀਮ ਖੇਡ ਰਹੀ ਹੈ। ਸਰਦਾਰ ਜਗਰਾਜ ਸਿੰਘ ਜੀ ਬਠੂਹਾ ਸਰਪੰਚ ਸਾਹਿਬ, ਬਠੂਹਾ ਖੁਰਦ ਵਾਲੇ ਜਗਰਾਜ ਸਿੰਘ ਜੀ ਸਰਪੰਚ ਸਾਹਿਬ ਦਾ ਉਚੇਚੇ ਤੌਰ ਤੇ ਧੰਨਵਾਦ ਹੈ ਮੇਰੇ ਵੀਰ ਦਾ, ਵੱਡਾ ਯੋਗਦਾਨ ਇਸ ਕਬੱਡੀ ਕੱਪ ਦੇ ਲਈ। ਅਸੀਂ ਜੀ ਆਇਆਂ ਆਖਦੇ ਆ। ਸਾਡੇ ਕੂਕਾ ਜੀ ਪ੍ਰਧਾਨ ਸਾਹਿਬ ਦਾ ਵੀ ਧੰਨਵਾਦ ਹੈ। ਲਓ ਸਾਹਮਣੇ ਖੁਸ਼ੀ ਕੜਿਆਣੇ ਵਾਲਾ ਕਿ ਰੁਲ ਗਈ ਵਿੱਚ ਪਰਦੇਸਾਂ ਦੇ, ਛੱਡ ਕੇ ਸ਼ਹਿਰ ਤੇਰਾ ਲੁਧਿਆਣਾ। ਇਹ ਕਹਿੰਦੇ ਨਵੇਂ ਪਿੰਡੀਏ ਭਿੰਦਰ ਦੇ ਪਿੰਡਾਂ ਦਾ ਹੈ, ਲਾਡੀ ਉਟਾਲਾਂ ਦੇ ਪਿੰਡਾਂ ਦਾ ਹੈ, ਭਗਵੰਤ ਬਵਾਨੀ ਦੇ ਇਲਾਕੇ ਦਾ ਹੈ। ਇਹ ਨੌਜਵਾਨ ਕਹਿੰਦੇ ਫਿੰਡੀ ਝਾੜ ਸਾਹਿਬ ਦੇ ਇਲਾਕੇ ਤੋਂ ਆਇਆ ਹੈ। ਵੱਡਾ ਧਾਵੀ ਹੈ ਖੇਡ ਕਬੱਡੀ ਦਾ। ਧਰਮਾ ਜੀ ਸ਼ੀਰਾ ਆ ਗਿਆ ਹੈ।
ਆਓ ਸ਼ੀਰਾ ਆ ਗਿਆ ਕਹਿੰਦੇ ਚੱਕਾਂ ਵਾਲਾ। ਆ ਖਿਡਾਰੀ ਆਰਨੇਤ ਦੇ ਇਲਾਕੇ ਦਾ, ਜ਼ਿਲ੍ਹਾ ਮਾਨਸਾ ਦਾ। ਕਹਿੰਦੇ ਚਰਨੇ ਦਾਤੇਵਾਸ ਵਰਗੇ, ਰੋਲਦੂ ਖਾਨ ਵਰਗੇ, ਹੋਰਲੇ ਦੇ ਗੀਤੀ ਵਰਗੇ, ਕਲੈਰੀ ਦੇ ਬੋੜੇ ਵਰਗੇ ਤੇ ਕਹਿੰਦੇ ਫੱਕਰ ਝੰਡਿਆਂ ਦੇ ਬਿੰਦੀ ਵਰਗੇ ਵੱਡੇ ਵੱਡੇ ਮੱਲ ਪੈਦਾ ਕੀਤੇ ਨੇ ਜ਼ਿਲ੍ਹਾ ਮਾਨਸਾ ਦੀ ਧਰਤੀ ਨੇ, ਜ਼ਿਲ੍ਹਾ ਮਾਨਸਾ ਦੀ ਧਰਤੀ ਨੇ। ਜਖੇਪਲ ਵਾਲਿਓ ਓਏ ਹਰੇਕ ਜੱਫਾ 1500 ਦਾ। ਆਓ ਪਿੰਦਾ USA, Didar Australia ਕਹਿੰਦਾ ਹਰੇਕ ਜੱਫਾ 1500 ਦਾ, ਹਰੇਕ ਜੱਫਾ 1500 ਦਾ।
1500 1500। ਉਧਰ ਸਾਡਾ ਜਸਪਾਲ ਖਿਲਰੀਆਂ, ਕਾਲਾ ਬਲਿਆਲ, ਕੁਲਵਿੰਦਰ ਕਹਿੰਦਾ ਸ਼ਾਜਲੀ, ਸਤਗੁਰ ਸਾਡਾ ਵੀਰ ਸ਼ਾਜਲੀ, ਮਨੀ ਉੱਭਾਵਾਲ, ਲਾਲੀ ਖਿਲਰੀਆਂ, ਮਨਦੀਪ ਖਿਲਰੀਆਂ ਤੇ ਸਾਡੇ ਸਗਨ ਸਰਪੰਚ ਹੋਰਾਂ ਦਾ ਉਚੇਚੇ ਤੌਰ ਤੇ ਧੰਨਵਾਦ ਹੈ। ਜਗਰਾਜ ਬਠੂਏ ਹੋਰਾਂ ਦਾ ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਸਾਰੇ ਵੀਰਾਂ ਦਾ ਵੱਡਾ ਯੋਗਦਾਨ। ਲਓ ਦੀਪ ਦਬੁਰਜੀ ਵਾਲਾ, ਅੰਮ੍ਰਿਤਸਰੀਏ ਮੁੰਡਿਆ ਵੇ ਕੱਚੀਆਂ ਕਲੀਆਂ ਨਾ ਤੋੜ, ਅੰਮ੍ਰਿਤਸਰੀਏ ਮੁੰਡਿਆ ਵੇ ਕੱਚੀਆਂ ਕਲੀਆਂ ਨਾ ਤੋੜ। ਦਿੜਬੇ ਵਾਲਾ ਗੁਰਮੱਤਾ ਕਰਦਾ ਹੋਇਆ ਮੁਕਾਬਲਾ ਇੱਕ ਪਾਸੇ। ਕੀ ਬਾਤ ਹੈ।
ਹਾਂ, ਐਕਸ਼ਨ ਵਾਲੀ ਮਸ਼ੀਨ ਹੈ, ਐਕਸ਼ਨ ਵੀ ਸੰਗਤ ਵੇਖਣੇ ਚਾਹੁੰਦੀ ਹੈ। ਦੀਪ ਵੀਰਿਆ, ਦੁਨੀਆ ਪਿਆਰ ਕਰਦੀ ਹੈ ਕਿਉਂਕਿ ਜਿਹਦੇ ਵਿੱਚ ਕੋਈ ਨਾ ਕੋਈ ਗੱਲ ਹੁੰਦੀ ਹੈ, ਗੱਲਾਂ ਵੀ ਉਹਦੀਆਂ ਹੁੰਦੀਆਂ ਨੇ ਤੇ ਦੁਨੀਆ ਪਿਆਰ ਵੀ ਉਹਨੂੰ ਕਰਦੀ ਹੈ, ਦੁਨੀਆ ਸਤਿਕਾਰ ਵੀ ਉਹਨੂੰ ਦਿੰਦੀ ਹੈ। ਆਹ ਮੈਦਾਨ ਦੇ ਵਿੱਚ ਕਹਿੰਦੇ ਖੁਸ਼ੀ ਕਰਿਆਣੇ ਵਾਲਾ ਇਸ ਵੇਲੇ ਅੱਗੇ ਵੱਲ ਵਧਦਾ ਹੋਇਆ। ਫੂਲਿਆ, ਇਹ ਤੋਂ ਬਾਅਦ ਕੀ ਕਰਨਾ, ਇਹ ਤੋਂ ਬਾਅਦ ਕੀ ਕਰਨਾ? ਜੇ ਕ੍ਰਿਕਟ ਜਿੱਤਣੀ ਹੋਵੇ ਉਹ ਛੱਕੇ ਤੇ ਛੱਕਾ ਲਾਉਣਾ ਪੈਂਦਾ, ਜੇ ਕਬੱਡੀ ਜਿੱਤਣੀ ਹੋਵੇ ਜੱਫੇ ਤੇ ਜੱਫਾ ਲਾਉਣਾ ਪੈਂਦਾ।
ਜੱਫੇ ਲਾਉਣੇ ਪੈਂਦੇ ਐ ਕਿ ਸੌਖਾ ਹੁੰਦਾ ਨਹੀਂ ਮੈਦਾਨ ਵਿੱਚ ਗੱਜਣਾ।